ਦਰਸ਼ਕੋ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ YouTube channel ਅਤੇ Facebook page Only Truth News 028, Sach di Awaz। ਸੋ ਅੱਜ ਇੱਕ ਬਹੁਤ ਹੀ ਵਧੀਆ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜਿਵੇਂ ਕਿ ਜੋ ਸਮੇਂ ਦੇ ਹਾਲਾਤ ਨੇ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿੱਦਾਂ ਦੇ ਹੋ ਰਹੇ ਨੇ। ਮੌਕੇ ਦੀਆਂ ਸਰਕਾਰਾਂ ਸਾਡੇ ਜੋ SC, BC, OBC ਭਾਈਚਾਰਾ, ਉਹਨਾਂ ਨਾਲ ਕੀ ਹੋ ਰਿਹਾ ਹੈ। ਸੋ ਜ਼ਿਆਦਾ ਗੱਲਾਂ ਬਾਤਾਂ ਆਪਾਂ ਨਹੀਂ ਕਰਾਂਗੇ। ਸੋ ਇੱਕ ਖਬਰ ਬਹੁਤ ਹੀ ਵਧੀਆ ਤੁਹਾਡੇ ਨਾਲ ਇੱਕ ਜਾਣਕਾਰੀ ਸਾਂਝੀ ਕਰਾਂਗੇ। ਕੀ ਹੈ ਖਬਰ? ਖਨੌਰੀ ਮੰਡੀ ਦੇ ਸਿਰਕੱਢ ਨੌਜਵਾਨ ਆਗੂ, ਖਨੌਰੀ ਮੰਡੀ ਦੇ ਸਿਰਕੱਢ ਨੌਜਵਾਨ ਆਗੂ ਗੁਰਪ੍ਰੀਤ ਸਿੰਘ ਕੰਬੋਜ ਜੀ ਬਸਪਾ 'ਚ ਹੋਏ ਸ਼ਾਮਲ। ਸੋ ਇੱਕ ਵਾਰੀ ਫੇਰ, ਖਨੌਰੀ ਮੰਡੀ ਦੇ ਸਿਰਕੱਢ ਆਗੂ ਸ੍ਰੀ ਗੁਰਪ੍ਰੀਤ ਜੀ ਕੰਬੋਜ ਬਹੁਜਨ ਸਮਾਜ ਪਾਰਟੀ ਵਿੱਚ ਹੋਏ ਸ਼ਾਮਲ। ਬਹੁਜਨ ਸਮਾਜ ਪਾਰਟੀ ਪੰਜਾਬ ਵੱਲੋਂ ਚਲਾਈ ਮੁਹਿੰਮ ਪੰਜਾਬ ਸੰਭਾਲੋ ਨੂੰ ਉਸ ਵੇਲੇ ਬਹੁਤ ਵੱਡਾ ਹੁੰਗਾਰਾ ਮਿਲਿਆ, ਜਦੋਂ ਖਨੌਰੀ ਸ਼ਹਿਰ ਦੇ ਨੌਜਵਾਨ ਆਗੂ ਸਰਦਾਰ ਗੁਰਪ੍ਰੀਤ ਸਿੰਘ ਜੀ ਕੰਬੋਜ ਸਾਹਿਬ 22 ਜੂਨ ਨੂੰ ਸੰਗਰੂਰ 'ਚ ਬਸਪਾ ਵੱਲੋਂ ਕੀਤੀ ਵਿਸ਼ਾਲ ਪੰਜਾਬ ਸੰਭਾਲੋ ਰੈਲੀ ਮੌਕੇ ਆਪਣੇ ਸਾਥੀਆਂ ਸਮੇਤ ਪੰਜਾਬ ਦੇ ਸੂਬਾ ਪ੍ਰਧਾਨ ਡਾਕਟਰ ਅਵਤਾਰ ਸਿੰਘ ਜੀ ਕਰੀਮਪੁਰੀ ਸਾਹਿਬ ਦੀ ਅਗਵਾਈ ਵਿੱਚ ਬਹੁਜਨ ਸਮਾਜ ਪਾਰਟੀ ਵਿੱਚ ਸ਼ਾਮਲ ਹੋਏ। ਸੂਬਾ ਪ੍ਰਧਾਨ ਅਤੇ ਬਸਪਾ ਦੀ ਪੂਰੀ ਸਟੇਟ ਲੀਡਰਸ਼ਿਪ ਨੇ ਗੁਰਪ੍ਰੀਤ ਕੰਬੋਜ ਜੀ ਦਾ ਪਾਰਟੀ ਚ ਆਉਣ ਤੇ ਨਿੱਘਾ ਸਵਾਗਤ ਕੀਤਾ। ਇਸ ਸਮੇਂ ਜਦੋਂ ਸਾਡੀ ਗੱਲਬਾਤ ਜ਼ਿਲ੍ਹਾ ਕੋਆਰਡੀਨੇਟਰ ਅਤੇ ਹਲਕਾ ਲਹਿਰਾ ਦੇ ਇੰਚਾਰਜ ਸਤਿਕਾਰਯੋਗ ਇੰਜੀਨੀਅਰ ਅਮਨ ਬੋਧ ਜੀ ਨਾਲ ਹੋਈ, ਤਾਂ ਉਹਨਾਂ ਦੱਸਿਆ ਕਿ ਇਹ ਸਭ ਦਾ ਸਿਹਰਾ, ਮਾਫ ਕਰਨਾ, ਸੋ ਇਸ ਸਭ ਦਾ ਸਿਹਰਾ ਖਨੌਰੀ ਸ਼ਹਿਰ ਦੇ ਸ਼ਹਿਰੀ ਪ੍ਰਧਾਨ ਗੁਲਾਬ ਸਾਸੀਆ ਜੀ ਨੂੰ ਜਾਂਦਾ ਹੈ, ਕਿਉਂਕਿ ਉਹਨਾਂ ਦੀ ਮਿਹਨਤ ਸਦਕਾ ਹੀ ਸ਼ਹਿਰ ਨਿਵਾਸੀ ਪਾਰਟੀ ਦੀਆਂ ਗਤੀਵਿਧੀਆਂ ਤੋਂ ਪ੍ਰਭਾਵਿਤ ਹੋ ਕੇ ਬਸਪਾ ਨੂੰ ਜੁਆਇਨ ਕਰ ਰਹੇ ਹਨ। ਬਸਪਾ 'ਚ ਜੁਆਇਨ ਕਰਨ ਤੋਂ ਬਾਅਦ ਅਮਨ ਬੋਧ ਜੀ ਦੇ ਦੱਸਣ ਮੁਤਾਬਕ ਗੁਰਪ੍ਰੀਤ ਕੰਬੋਜ ਜੀ ਦਾ ਕਹਿਣਾ ਹੈ ਕਿ ਸਿਰਫ ਬਸਪਾ ਨੇ ਹੀ ਪੰਜਾਬ 'ਚ 1998 ਦੌਰਾਨ ਮੁੱਖ ਮੰਤਰੀ ਦੇ ਉਮੀਦਵਾਰ ਸ੍ਰੀ CD Singh Kamboj ਨੂੰ ਐਲਾਨਿਆ ਸੀ, ਜੋ OBC ਸਮਾਜ ਲਈ ਬਹੁਤ ਮਾਣ ਵਾਲੀ ਗੱਲ ਹੈ। ਬਸਪਾ ਅੰਦਰ ਸਰਬ ਧਰਮ, ਹਰ ਮਜ਼ਹਬ ਦੇ ਲੋਕਾਂ ਨੂੰ ਬਣਦਾ ਮਾਣ ਸਨਮਾਨ ਮਿਲਦਾ ਹੈ, ਜਿਸ ਤੋਂ ਪ੍ਰਭਾਵਿਤ ਹੋ ਕੇ ਉਹ ਬਹੁਜਨ ਸਮਾਜ ਪਾਰਟੀ ਵਿੱਚ ਸ਼ਾਮਲ ਹੋਏ ਹਨ। ਉਹਨਾਂ ਇਹ ਵੀ ਆਖਿਆ ਕਿ ਉਹ ਦਿਨ ਰਾਤ ਪਾਰਟੀ ਲਈ ਕੰਮ ਕਰਨਗੇ ਅਤੇ ਪਾਰਟੀ ਦੀਆਂ ਲੋਕ ਪੱਖੀ ਨੀਤੀਆਂ ਦਾ ਜ਼ੋਰ ਸ਼ੋਰ ਨਾਲ ਪ੍ਰਚਾਰ ਕਰਨਗੇ। ਇਸ ਸਮੇਂ ਉਹਨਾਂ ਨਾਲ ਜ਼ਿਲ੍ਹਾ ਕੋਆਰਡੀਨੇਟਰ ਅਤੇ ਹਲਕਾ ਲਹਿਰਾ ਦੇ ਇੰਚਾਰਜ ਇੰਜੀਨੀਅਰ ਅਮਨ ਬੋਧ ਜੀ, ਹਲਕਾ ਲਹਿਰਾ ਦੇ ਪ੍ਰਧਾਨ ਡਾਕਟਰ ਰਾਜਕੁਮਾਰ ਜੀ, ਡਾਕਟਰ ਜੋਗਿੰਦਰ ਸਿੰਘ ਜੀ ਨਦਾਣਾ, ਭੂਰਾ ਲੇਲ ਜੀ, ਵਿੱਕੀ ਖਨੌਰੀ, ਵਿਕਰਮ ਗਲਾੜੀ, ਰਜੇਸ਼ ਜੀ, ਜਸਵੰਤ ਚੌਹਾਨ, ਪ੍ਰਵੀਨ ਬਨਾਰਸੀ, ਸਾਹਿਬ ਸਾਸੀਆ ਆਦਿ ਆਗੂ ਹਾਜ਼ਰ ਰਹੇ। ਸੋ ਇਹ ਜੋ ਮੈਂ ਨਾਮ ਬੋਲੇ ਨੇ, ਜਦੋਂ ਸਤਿਕਾਰਯੋਗ ਸ੍ਰੀ ਗੁਰਪ੍ਰੀਤ ਜੀ ਕੰਬੋਜ ਨੇ ਬਹੁਜਨ ਸਮਾਜ ਪਾਰਟੀ ਜੁਆਇਨ ਕੀਤੀ, ਸੋ ਇਹ ਸਾਰੇ ਸਾਥੀ ਉਹਨਾਂ ਦੇ ਨਾਲ ਸਨ। ਸੋ ਬਹੁਜਨ ਸਮਾਜ ਪਾਰਟੀ ਲਈ ਬਹੁਤ ਵੱਡੀ ਮਾਣ ਵਾਲੀ ਗੱਲ ਹੈ, ਅਗਰ ਬਹੁਜਨ ਸਮਾਜ ਪਾਰਟੀ ਦੀਆਂ ਗਤੀਵਿਧੀਆਂ ਤੋਂ ਪ੍ਰਭਾਵਿਤ ਹੋ ਕੇ ਜੋ ਸਾਡਾ ਯੂਥ ਹੈ, ਜੋ ਸਾਡੇ ਨੌਜਵਾਨ ਨੇ, ਉਹ ਪਾਰਟੀ ਵੱਲ ਆ ਰਹੇ ਨੇ, ਸੋ ਬਹੁਤ ਖੁਸ਼ੀ ਦੀ ਗੱਲ ਹੈ। ਸੋ ਸਾਥੀਓ, ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਜ਼ਰੂਰ ਕਰਿਓ। ਸੋ ਦਰਸ਼ਕੋ, ਤੁਸੀਂ ਸਾਡੇ ਨਾਲ ਬਣੇ ਰਹੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਇੱਕ ਬੇਨਤੀ ਜ਼ਰੂਰ ਕਰਾਂਗਾ, ਇਸ ਤੋਂ ਬਾਅਦ ਜਦੋਂ ਆਪਣੇ ਸ੍ਰੀ ਗੁਰਪ੍ਰੀਤ ਜੀ ਨੇ ਪਾਰਟੀ ਜੁਆਇਨ ਕੀਤੀ ਹੈ, ਉਸ ਸਮੇਂ ਦੀ ਇੱਕ ਵੀਡੀਓ ਚਲਾਵਾਂਗੇ 1 ਮਿੰਟ ਦੀ, ਉਹ ਜ਼ਰੂਰ ਦੇਖਿਓ। ਧੰਨਵਾਦ।
ਸਰਦਾਰ ਗੁਰਮੀਤ ਸਿੰਘ ਕੰਬੋਜ ਆਪਣੇ ਸਾਥੀਆਂ ਸਮੇਤ ਪਾਰਟੀ ਜੁਆਇਨ ਕਰ ਰਹੇ ਹੈ। ਸਰਦਾਰ ਅਵਤਾਰ ਸਿੰਘ ਜੀ ਜੁਆਇਨ ਕਰ ਆਓ ਜੀ। ਸਰ, ਬਹੁਤ ਬਹੁਤ।
ਇੱਥੇ ਬਹਿ ਜਾਓ, ਬਹਿ ਜਾਓ, ਥੱਲੇ, ਥੱਲੇ, ਥੱਲੇ ਬਹਿ ਜਾਓ।